ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂਆਤ ਕਰਦੇ ਹਾਂ ਨਵੇਂ ਵਲੋਗ ਦੇ ਵਿੱਚ। ਤੇ ਅੱਜ ਕੋਟੀ ਪਾਈ ਆ ਮੈਂ ਚਾਚੇ ਦੀ, ਸੋਹਣੀ ਲੱਗਣ ਦੀ ਆ। ਚੱਲੇ ਆ ਸਲੂਨ ਤੇ, ਤੇ ਉੱਧਰ ਕਿਰਨ ਦੀਦੀ ਵੀ ਆਈ, ਤੇ ਕਿਰਨ ਦੀਦੀ ਆਈ ਆ। ਸਤਿ ਸ੍ਰੀ ਅਕਾਲ ਜੀ।
ਕੀ ਹਾਲ ਜੇ?
ਵੇ ਕਿੰਨਾ ਖੁਸ਼ ਹੋਇਆ ਇਹ ਨਾਲ ਹੀ।
ਠੀਕ ਠਾਕ। ਇਹਨੇ ਆ ਲਾ ਲਈ ਆ ਕਿ ਟੋਪੀ ਪਾਈ ਓ?
ਟੋਪੀ ਪਾ ਲਾ ਗੁਰੂਆ, ਠੰਡ ਬੜੀ ਓ।
ਦਾਦੇ ਨੇ ਕੀ ਕੀਤਾ ਅੱਜ ਤੈਨੂੰ?
ਦਾਦੇ ਨੇ ਅੱਜ ਕੀਤੀ ਮਾਲਸ਼ ਗੁਰੂਆ, ਅੱਜ ਐਨ ਸਾਰੇ ਸਰੀਰ ਦੀ ਰਗੜਤਾ ਫੜ ਕੇ ਐ ਚੈਨ ਜਿਹਾ ਆ ਗਿਆ। ਹੁਣ ਤੇ ਜ਼ੁਕਾਮ ਜਿਹਾ ਆਇਆ, ਉਹਦਾ ਹੀ ਫਰਕ ਪੈ ਗਿਆ ਅੱਗੇ ਨਾਲੋਂ।
ਦਾਦਾ ਪਿਆਰ ਵੀ ਬੜਾ ਕਰਦਾ ਤੇ ਮਾਂਜੀ ਵੀ ਬੜੀ ਲਾਉਂਦਾ।
ਚੱਲੀਏ। ਮਾਂਜੀ ਵੀ ਬੜੀ ਲਾਉਣੀ ਉਹਨੇ ਤੇ ਮਾਲਸ਼ ਵੀ ਫਿਰ ਰੀਝ ਨਾਲ ਕਰਦਾ ਹੁੰਦਾ। ਚੱਲੀਏ।
ਚੱਲ ਸਿੰਘ, ਵੀਡੀਓ ਤੇ ਚਾਲੂ ਕਰ ਲੈ ਸਿੰਘ।
ਲੈ ਵੀ ਘਰੇ ਆਇਆ ਵਾ ਵਿਸ਼ਾਲ, ਤੇ ਵਿਸ਼ਾਲ ਨੂੰ ਲੈਣ ਚੱਲਾਂ ਵਾਂ। ਹੁਣੇ ਫੋਨ ਆਇਆ ਸੀ ਮੈਨੂੰ, ਕਹਿੰਦਾ ਮੈਂ ਗੁਰੂ ਨਾਨਕ ਸਕੂਲੋਂ ਇੱਧਰ ਨੂੰ ਤੁਰਦਾ ਆਂਡਾ ਘਰ ਵੱਲ ਨੂੰ ਤੇ ਮੈਨੂੰ ਰਾਹ 'ਚ ਚੁੱਕ ਲਈ। ਤੇ ਇੱਧਰ ਸ਼ਾਇਦ ਭਾਵੇਂ ਘਰੇ ਪਹੁੰਚ ਹੀ ਗਿਆ ਹੋਏ, ਤੇ ਫਿਰ ਉਹਨੂੰ ਮੈਂ ਚਾਚੇ ਵੱਲ ਛੱਡ ਆਉਣਾ, ਕਿਉਂਕਿ ਮੈਂ ਤੇ ਚਾਚੇ ਨੇ ਜਾਣਾ ਕਿਤੇ ਕੰਮ। ਫਿਰ ਮੈਂ ਤੂੰ ਚੱਲ ਦੀਪੂ ਚਾਚੇ ਵੱਲ ਤੇ ਫਿਰ ਅਸੀਂ ਆਉਂਦੇ ਆ। ਤੇ ਅੱਜ ਸ਼ੀਰਾ ਵੀ ਆਏ, ਅੱਜ ਸਾਰੇ ਭਰਾ ਆਪਾਂ ਇਕੱਠੇ ਹੋਵਾਂਗੇ ਤੇ ਗੱਲਾਂ ਬਾਤਾਂ ਮਾਰਾਂਗੇ ਤੇ ਵਧੀਆ ਲੱਗਦਾ ਤੈਨੂੰ ਪਤਾ ਫਿਰ। ਤੇ ਹੁਣ ਚੱਲੀਏ ਆਪਾਂ, ਉਹਨੂੰ ਪਹੁੰਚ ਚੱਲਾਂ ਮੈਂ ਵਿਸ਼ਾਲ ਨੂੰ ਫਿਰ ਲੈ ਕੇ ਤੇ ਨਾਲ ਹੀ ਛੱਡ ਆਵਾਂ ਉੱਧਰ। ਮੈਂ ਵੀ ਉਹਦੇ ਵੱਲ ਵੇਖ ਤੇ ਤੁਸੀਂ ਖਲੋਤਾ ਹੀ ਹੁੰਦਾ ਨੇ ਵਿਚਾਰਾ, ਆਹ ਹੀ ਖਲੋਤਾ ਖਲੋਤਾ ਵਿਚਾਰਾ।
ਆ ਤੁਹਾਨੂੰ ਯਾਰ, ਕੀ ਹਾਲ ਆ?
ਕੀ ਹਾਲ ਹੈ?
ਠੀਕ ਠਾਕ।
ਵਾਹ ਵਧੀਆ।
ਬੜੇ ਚਿਰ ਦਾ ਉਡੀਕਣ ਡਿਆ ਯਾਰ, ਕਿੱਥੇ ਚਲ ਗਏ?
ਚੱਲ ਆ ਬਹਿ ਮਗਰ।
ਹੋਰ ਸੁਣਾ।
ਵਾਹ ਵਧੀਆ। ਹੀਰੇ ਨੂੰ ਕਰਤਾ ਹੁਣ, ਉਹ ਵੀ ਲੱਗਾ ਹੁਣ ਉਹਨੂੰ ਮੈਂ ਕਿਹਾ ਆ ਤੂੰ
ਮੈਂ ਕਿਹਾ ਉਹਨੂੰ ਮੈਂ ਵੀ ਮੈਸੇਜ ਦਿਆਂ ਕਰਨ, ਉਹ ਕਹਿੰਦਾ ਮੇਰੇ ਕੋਲ ਨਹੀਂ ਹਲੇ ਆਇਆ ਜਾਣਾ।
ਆ ਨਾ, ਉਹਨੂੰ ਕਹਿ ਕਹਿੰਦਾ ਮੈਂ ਆ ਗਿਆ ਬਸ।
ਗੁਰੂਆ ਤੁਹਾਡਾ ਇਹ ਬੜੀ ਅੱਤ ਕਰਾਉਂਦਾ ਈ ਇਹ ਇਹ ਵਲੋਗ 'ਚ ਬੜਾ ਹਾਸਾ ਆਉਂਦਾ ਈ।
ਆ ਇੱਧਰ ਲੈ ਆਂਦਾ ਮੈਂ।
ਆਹੋ, ਸੱਚੀ ਸੱਚੀ ਜੀ।
ਇਹ ਉਹ ਪਾਉਣ ਦੀ ਇਹਨੂੰ।
ਲੈ ਵੀ ਮੈਨੂੰ ਹੋਇਆ ਵਾ ਬੁਖਾਰ ਤੇ
ਬਹੁਤ ਜ਼ਿਆਦਾ ਮੰਡਿਆ ਭਰਾ ਸਾਡਾ।
ਮਰਨ ਦੇ ਕਿਨਾਰੇ ਪਏ ਆ।
ਹਾਂ, ਕਿਉਂ ਟੈਕਨੋਲੋਜੀ ਹੈ, ਗੱਲਾਂ ਗੱਲ ਲਿਸ਼ਕਦੀਆਂ ਪੂਰੀਆਂ।
ਆ ਹੁਣ ਬਣੀ ਨਾ ਗੱਲ ਪੂਰੀਆਂ। ਮੈਂ ਹੁਣ ਕਰੋ ਗੱਲ ਬਣਦਾ ਕਿ ਨਹੀਂ। ਗਲੋ ਜਿਹੜੀ ਵੈਕਸ ਕੀਤੀ ਉਦੋਂ ਦੀ, ਅੱਜ ਗਲੋ ਬਣੇ ਉਦੋਂ ਦਾ।
ਸਹੀ ਗੱਲ ਪੂਰਾ। ਮੈਂ ਕਹਣਾ ਐ ਗਲੋ ਯਾਰ।
ਤੇ ਗੁਰੂਆ ਬਹੁਤ ਜ਼ਿਆਦਾ ਬੁਖਾਰ ਨਾਲ ਬੁਰੇ ਹਾਲਾਤ ਹੋ ਚੁੱਕੇ ਆ।
ਇਹਦੇ ਚ ਹੋਣੀ ਆਉਣਾ।
ਤੇ ਚੱਲੀਏ ਤੇ ਕਦੇ ਸੋਈਏ ਰਮਾਨ ਨਾਲ।
ਠੰਡ ਬੜੀ ਹੋ ਗਈ ਭਰਾਵਾ।
ਲੈ ਵੀ ਚੱਲੀਏ ਘਰੇ ਯਾਰ, ਹੁਣ ਲੱਗਦਾ ਬੁਖਾਰ ਹੋ ਰਿਹਾ ਵਾ ਥੋੜਾ ਥੋੜਾ। ਜ਼ੁਕਾਮ ਤੇ ਹੁਣ ਬਹੁਤ ਔਖਾ ਆ। ਮੈਡੀਸਿਨ ਲੈ ਕੇ ਆਇਆ ਹੁਣੇ ਗੁਰੂਆ, ਖਾ ਵੀ ਲਈ ਆ। ਬਹੁਤ ਮੱਤ ਵੱਜਣ ਦੀ ਮੇਰੀ ਤੇ। ਤੇ ਚੱਲੀਏ, ਚਾਚੀ ਨੂੰ ਕਹਾਂ ਚੱਲ ਯਾਰ ਜਲਦੀ ਚੱਲੀਏ ਫਿਰ ਆਪਾਂ ਘਰੇ।
ਯੇ ਯੇ ਯੇ।
ਇਹਨੂੰ ਉਹਨੂੰ ਵੀ ਘਰੇ ਖੜੀਏ, ਭੂਆ ਆਪ ਨੂੰ ਮਿਲਿਆ ਨਹੀਂ।
ਮਿਲ ਲਾਂਗੇ ਭੂਆ ਨੂੰ ਤੇ ਭੂਆ ਗੜੀ ਲੈ।
ਆ ਵੀ ਚੱਲੀਏ ਯਾਰ, ਚਲੋ ਚਲੋ।
ਬੂਹਾ ਢੋਇਓ।
ਬੂਆ ਢੋ ਦੇ।
ਠੰਡ ਬੜੀ ਹੋ ਗਈ ਓ। ਤੇ ਚਲੀਏ ਹੁਣ, ਜਾਂਦੇ ਆਪਾਂ ਘਰੇ।
ਉਹ ਭੈਣ ਦਾ ਵੀਰ ਤੇ ਹੁਣ ਕੁਛ ਨਹੀਂ ਹਟਿਆ।
ਉਹਦੀ ਅੱਖਾਂ ਹੀ ਮਾਰ।
ਪਾਏ ਕੀ ਕਰਦੀ ਆ?
ਹਾਂਜੀ ਭਾਜੀ, ਕੀ ਹਾਲ ਜੇ?
ਠੀਕ ਠਾਕ ਜੋ?
ਵਧੀਆ ਵਧੀਆ।
ਚੱਲੀਏ ਘਰੇ।
ਉਹ ਛੋਟਾ ਜੱਸੀ ਮੈਨੂੰ ਸਵੇਰ
ਆ ਗਏ ਬਾਹਰ ਆ ਇੱਥੇ ਸਾਡਾ ਕਲੋਨੀ ਬੱਸ ਸਟੈਂਡ ਹੁੰਦਾ ਸਾਡਾ।
ਝੂਠ ਹੈ ਬੋਲਣ।
ਝੂਠ ਬੋਲਣ ਡਈ।
ਤੇ ਪਰੇ।
ਲੈ ਵੀ ਉਦਾਂ ਅੱਜ ਹੀਰੇ ਨੂੰ ਫੋਨ ਕੀਤਾ ਤੇ ਉਹ ਆਇਆ ਨਹੀਂ, ਉਹਨੇ ਨਾ ਕਰਤੀ ਚਵਲ
ਅਗਲੇ ਦਿਨ ਕਹੋ ਦਸ ਤਰੀਕ ਨੂੰ ਦੇਣਾ ਕਦੋਂ ਦੇਣਾ?
ਤੁਸੀਂ ਨਾ ਤੁਸੀਂ ਕੀਤੀ, ਮੈਂ ਨਹੀਂ
ਨੇ।
ਲੈ
ਕੀਤੀ। ਉਹ ਕਹਿੰਦੀ ਧਰਮਿੰਦਰ ਭਾਈ ਨਾਲ ਗੱਲ ਮੇਰੀ ਚੱਲਦੀ ਹੈ, ਮੇਰੇ ਉਦੋਂ ਕਹਿੰਦੀ।
ਚੱਲ ਕੋਈ ਨਹੀਂ, ਅਗਲੀ ਵਾਰ ਕਹਿੰਦਾ ਮੈਂ ਆਊਂਗਾ, ਕੋਈ ਗੱਲ ਨਹੀਂ।
ਹੈਂ,
ਅਗਲੀ ਵਾਰੀ ਕਹਿੰਦਾ ਆਊਂਗਾ ਮੈਂ।
ਅਗਲੀ ਵਾਰੀ ਕੀ ਪਤਾ ਫੇਰ ਆਉਣ ਦੇਣਾ ਇਹਦੀ ਦਾਦੀ ਨੇ।
ਆਹੋ ਹੀਰੇ ਦੇ ਨੇ।
ਕੌਣ?
ਅੰਮੀ ਰੋਟੀ ਪਾਣੀ ਬਣਾ ਜਾ।
ਰੋਟੀ ਬਣੀ ਆ ਡੈ ਲੂਣ ਚੌਲ ਵੀ ਹੈਗੇ ਆ।
ਚੋਲ ਹੈਗੇ ਲੂਣ ਵਾਲੇ ਸੱਚ?
ਉਹ ਨਹੀਂ ਨਹੀਂ ਨਹੀਂ, ਚੌਲ ਨਾ ਦਿਓ।
ਮੈਨੂੰ ਦੇ ਦੇ ਥੋੜੇ।
ਉਹ ਨਾ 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 ਨਾ।
ਹਾਂ,
ਇਹ ਰੇਸ਼ਾ ਬੰਦ।
ਇਹ ਸ- ਦੁਪਹਿਰੇ ਵੀ ਚੌਲ ਖਾ ਲਏ ਆ, ਆ ਹੁਣ ਵੀ ਚੌਲ ਖਾਇਆ ਵਾ। ਚੌਲ ਮਾੜੇ ਆ ਯਾਰ, ਜ਼ੁਕਾਮ ਹੋਇਆ ਵਾ। ਬਲਗਮ ਚੌਲਾਂ ਨਾਲ ਬਲਗਮ ਬਣਦੀ ਆ।
ਤੂੰ ਜਿਹੜਾ ਹੋਣ ਡਿਆ।
ਚੌਲ ਤੇ ਸੁੱਟੀ ਜਾਣਾ ਅੰਦਰ।
ਫਿਰ ਇੱਕ ਮਿੰਟ ਚੁੱਪ ਕਰੋ, ਚੁੱਪ ਕਰੋ।
ਹਾਂ, ਅੱਛਾ।
ਉਹ ਮੈਂ ਤੰਦੂਰੀ ਨਾਲ ਲਿਆਂਦੇ ਆ ਉਹਦੇ ਵਿੱਚ ਆਲੂਆਂ ਵਾਲੇ।
ਨਾ ਤੇ ਚਾਰ ਦੇ ਇੱਕ ਅੱਧਾ, ਇਹਨੂੰ ਕੀ ਹੋਣ ਡਿਆ?
ਤੁਸੀਂ ਵੀ ਚ- ਚਲੋ ਨਾ, ਤੁਸੀਂ ਵੀ ਚਲੋ।
ਚਾਰ ਦੇ ਕੇ ਦੇ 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 ਇਹਨਾਂ ਨੂੰ।
ਮੈਂ ਵੀ ਚਰ ਲੈਣਾ ਨਾਲੇ ਦੇ ਦੇ ਮਸਾ ਕਰ ਲੈ।
ਠੀਕ ਆ।
ਚੱਲੂਗਾ ਚੱਲੂਗਾ, ਸਭ ਕੁਝ ਚੱਲੂਗਾ, ਸਾਸ ਦਾ ਚੱਲੂਗਾ।
ਸਾਫ ਸਾਫ ਸੁਥਰਾ ਚੱਲੂਗਾ।
ਤੇ ਉਹਨਾਂ ਕੀ ਗੱਲ ਵੇ?
ਬੁਖਾਰ ਨਹੀਂ ਹੈਗਾ
ਖਾਣ ਪਾ ਲੱਗਣ ਡਿਆ ਯਾਰ।
ਅਸਲ 'ਚ ਪਤਾ ਬੁਖਾਰ ਕਿਉਂ ਹੋਇਆ? ਪਤਾ ਦੱਸਦਾ ਵਾਂ। ਸਲੂਨ ਤੇ ਅੱਜ ਉਹ ਕੰਮ ਲਿਆ, ਇਹਨੂੰ ਖਿਲਾਰ ਛੱਡਿਆ। ਇਹਨੂੰ ਮੈਂ ਕਿਹਾ ਵਾਲ ਫੜ, ਨਾਲ ਮਾਈਨਿੰਗ ਡਿਆ ਕਰਨ।
ਤਾਂ ਹੀ ਇਹਦਾ ਲੱਤਾਂ ਪੀੜ ਕਰਨੀਆਂ ਨਾ ਖਲੋ ਖਲੋ ਕੇ।
ਆ ਬੁਖਾਰ ਨੂੰ ਹੋ ਗਿਆ ਹੁਣ ਉਦਾਂ
ਇਹਦਾ ਜ਼ੁਕਾਮ ਨਹੀਂ ਹਟਦਾ, ਥੋੜੀ ਹਵਾ ਵੀ ਪੈ ਜਾਏ ਤਾਂ ਵੀ ਇਹਦਾ ਜ਼ੁਕਾਮ ਨਹੀਂ।
ਇਹਨੂੰ।
ਚਪੇੜਾ ਮਾਰਾ ਦੋ ਕੁ, ਵੇਖੀ ਜ਼ੁਕਾਮ ਕਿੱਦਾਂ ਹਟਦਾ ਇਹਦਾ।
ਤੇ ਹੁਣ ਤੁਹਾਡੀ
ਸੱਚ ਦਵਾਈ ਲੈਂਦੀ ਨੇ ਘਰੇ, ਜਿਹੜੀ ਦਵਾਈ ਵੀ ਲੈਂਦੀ ਕਿ ਨਹੀਂ?
ਆ ਪਈ।
ਦਵਾਈ ਮੇਰੀ ਆ ਪਈ ਮੰਮੀ ਆ।
ਦਵਾਈ ਲਿਆ ਤੇ ਹੋਰ ਕੀ।
ਤੁਸੀਂ ਲੈ ਕੇ ਲੈ ਕੇ ਦਿੱਤੀ ਦਵਾਈ ਇਹਨੂੰ?
ਆਹੋ ਆਹੋ, ਅੰਦਰ ਨੇ ਕਾਲਜ ਦਵਾਈ ਦੇਤੀ ਇਹਨੂੰ।
ਅੱਛਾ ਅੱਛਾ।
ਮਾਰਾ ਚਪੇੜ ਝੱਟ ਭੈਣ ਦੇ ਯਾਰ ਠੰਡਾ ਹੋ ਜਾਣਾ।
ਅੱਜ ਮੇਕਅਪ ਹੀ ਤੇ ਅੱਜ ਲਾਈਟ ਤੁਹਾਡੇ ਘਰੇ ਰਹਿ ਗਈ। ਅੱਜ ਮੈਂ ਆਪਣੀ ਲਾਈਟ ਨੂੰ ਮਿਸ ਕਰਨ ਡਿਆ ਸੀ ਉੱਥੇ। ਅੱਜ ਇੱਥੋਂ ਕੰਮ ਲੈਣਾ ਤੇ ਅੱਜ ਇੱਥੇ ਰਹਿ ਗਈ ਹੈ।
ਲੈ ਨਹੀਂ
ਤੇ ਤੁਸੀਂ ਲੈ ਜਾਣੀ ਸੀ ਨਾ ਇੱਥੋਂ ਘਰੋਂ ਆਣ ਕੇ।
ਉਹ ਯਾਰ ਚੇਤਾ ਭੁੱਲ ਗਿਆ ਸਗੋਂ, ਮੈਂ ਤਾਂ ਕਾਰ ਤੇ ਆਇਆ ਸੀਗਾ, ਲੈ ਜਾਣੀ ਸੀ ਉਦੋਂ, ਪਰ ਮੈਨੂੰ ਭੁੱਲ ਗਿਆ ਚੇਤਾ ਹੁਣ।
ਸਹੀ ਗੱਲ ਆ, ਲੈ ਨਹੀਂ ਤੇ ਕਰਦੇ ਬੜਾ ਵਧੀਆ ਲੈ ਨਹੀਂ।
ਤੇ ਲੈ ਜਾਣਾ ਗੱਡੀ ਲੈ ਆਉਂਦਾ ਤੇ ਲੈ ਜਾਂਦਾ ਮੰਮਾ ਨਾਲ ਹੀ ਰੱਖ ਕੇ ਵਿੱਚ ਲੈ ਜਾਂਦਾ।
ਹੁਣ ਬੜਾ ਗੱਡੀ ਦੇ ਟਾਇਰ ਕਿੰਨੇ ਦੇ ਪੈਣੇ? ਦੋ ਟਾਇਰ ਖਰਾਬ ਹੋ ਗਏ। ਏਜੰਸੀ 'ਚ ਪੁੱਛਿਆ ਮੈਂ ਕਿਹਾ ਕਿੰਨੇ ਦੇ ਟਾਇਰ? ਕਹਿੰਦਾ ਸਸਤਾ ਹੀ ਹੈ। ਮੈਂ ਕਿਹਾ ਕਿੱਦਾਂ? ਸੋਲਾਂ ਕੁ ਹਜ਼ਾਰ ਦਾ ਕਹਿੰਦੇ।
ਇੱਕ ਸੋਲਾਂ ਹਜ਼ਾਰ ਦਾ
ਆਹੋ, ਇੱਕ ਸੋਲਾਂ ਹਜ਼ਾਰ ਦਾ, ਸੋਲਾਂ ਹਜ਼ਾਰ ਦਾ। ਮੈਂ ਕਿਹਾ ਮੈਨੂੰ ਟੈਗ ਕਰਾ ਦੇਣ ਲੱਗਾ ਤੂੰ ਤੇ। ਤੇ ਉਹ ਯਾਰ ਬਾਹਰੋਂ ਪਵਾ ਲਾਂਗੇ ਕਿ ਜਿਹੜੀ ਸਿੱਧੀ ਗੱਲ ਹੈ। ਤੇ ਮਹਿੰਦਰ ਭਾ ਉਹ ਸੱਤ ਅੱਠ ਹਜ਼ਾਰ ਦਾ ਪੈ ਜਾਣਾ ਵਧੀਆ ਕਹਿੰਦਾ ਜੀ ਬੜਾ ਵਧੀਆ ਮੈਂ ਬਣ ਜਾਣੀ ਗੱਲ।
ਆ ਦਿੱਲੀ ਲਾਗੇ ਨਹੀਂ ਹੁੰਦੇ, ਬੜਾ ਵਧੀਆ ਮਿਲ ਜਾਂਦੇ ਆ, ਬਹੁਤ ਵਧੀਆ ਮਿਲ ਜਾਂਦੇ ਆ।
ਗੁਰੂਆ ਸੋਲਾਂ ਹਜ਼ਾਰ ਦੇ ਟਾਇਰ ਮੂੰਹ ਨੂੰ ਕਹਿ ਲਈਦੇ ਆ। ਇੰਨੇ ਦੇ ਦੋ ਫੋਨ ਆਏ ਤੇ ਟੱਬਰ ਨੂੰ।
ਇਹਨੇ ਤੁਹਾਡਾ ਕੁੱਤਾ ਮਾਰ ਦੇਣਾ ਜੇ, ਜਾਂ ਕੁੱਤਾ ਪਰਾਂ ਕਰ ਲਓ ਜਾਂ ਇਹਨੂੰ ਪਰਾਂ ਕਰ ਲਓ।
ਦੁਰਗਾ ਨਹੀਂ, ਦੁਰਗਾ ਜਿੱਥੇ ਅਸੀਂ ਰਹਿ ਗਏ ਹਾਂ ਤੇ ਦੁਰਗੇ ਨੇ ਦਸ ਹਜ਼ਾਰ ਦੇ ਕੇ ਪਵਾਏ, ਚੌਵੇਂ ਟਾਇਰ ਪਵਾਤੇ ਇਹਨੇ ਬ- ਬਰੀਜਾ ਗੱਡੀ ਦੇ, ਵੱਡੀ ਦੇ, ਜਿ- ਜਿੱਦਾਂ ਜਿਹੜੀ ਤੇਰੀ ਗੱਡੀ ਹੈ ਨੀ, ਐਡੀ ਗੱਡੀ ਦੇ ਬਰੀਜਾ ਦੇ ਪਾਏ ਨੇ ਦਸ ਹਜ਼ਾਰ ਦੇ ਚੌਵੇਂ ਟਾਇਰ।
ਹਾਂ ਹੂੰ ਹੂੰ ਬਰੀਜ਼ਾ ਦਾ ਨਹੀਂ, ਮੈਂ ਮੈਂ ਤੁਹਾਨੂੰ ਦੱਸਦਾ ਨਾ ਭਾਜੀ, ਬਰੀਜ਼ਾ ਦਾ ਪੰਨੀ ਸੋਲਾਂ ਨੰਬਰ ਹੁੰਦਾ ਟਾਇਰ ਕਿੰਨਾ ਦਾ? ਮੇਰੇ ਵਾਲੇ ਦਾ ਅਠਾਰਾਂ ਆ।
ਨਹੀਂ, ਵੱਡੇ ਆ ਟਾਇਰ, ਟਾਇਰਾਂ ਟਾਇਰ ਵੱਡੇ ਸੀ ਉਹਦੇ ਵੀ।
ਹੂੰ ਹੂੰ
ਬਰੀਜਾ ਗੱਡੀ ਨਹੀਂ ਹੁੰਦੀ ਕਿੱਡੀ ਕਿੱਡੀ ਤਗੜੀ ਗੱਡੀ, ਜਿਹੜੀ ਵੱਡੇ ਸਾਈਜ਼ 'ਚ ਹੁੰਦੀ ਹੈ, ਇੱਕ ਛੋਟਾ।
ਮੈਨੂੰ ਪਤਾ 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 ਆ, ਮੈਂ ਸਮਝਿਆ ਬੰਦਾ। ਆਹੋ ਚੱਲ ਮੇਰੇ ਵਾਲੀ ਦੀ ਮਤਲਬ ਉਹਦੇ ਦਸ ਹਜ਼ਾਰ ਦੇ ਪਾ ਤੇ ਮੇਰੇ ਵਾਲੇ ਦੇ ਬਹੁਤਾ ਨਹੀਂ ਤੇ ਅਠਾਰਾਂ ਹਜ਼ਾਰ ਦੇ ਪੈ ਜਾਣੇ, ਪੰਦਰਾਂ ਦੇ ਪੈ ਜਾਣ।
ਨਹੀਂ, ਹੋਲਸੇਲ 'ਚ ਮਿਲਦੇ, ਸ- ਸਸਤੇ ਮਿਲਦੇ, ਜਿੱਦਾਂ ਸੈਕਿੰਡ ਹੈਂਡ ਨਹੀਂ ਹੁੰਦੇ, ਨਵੇਂ ਨਵੇਂ ਸੈਕਿੰਡ ਹੈਂਡ 'ਚ ਨਵੇਂ
ਕਿੱਥੋਂ ਕਿੱਥੋਂ?
ਉੱਥੇ ਨਹੀਂ ਟੈਨਸ਼ਨ ਲੈਣੀ।
ਲ- ਮਿਲ ਜਾਂਦੇ, ਲੱਥੇ ਮਿਲ ਜਾਂਦੇ ਆ।
ਹੂੰ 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 ਆਹ
ਜਿੱਦਾਂ ਐਕਸੀਡੈਂਟ ਗੱਡੀ ਨਹੀਂ ਹੁੰਦੀਆਂ, ਉਹਨਾਂ ਦੇ ਲਾ ਕੇ ਰੱਖ ਲੈਂਦੇ ਆ।
ਤੇ ਉਹ ਮਿਲ ਜਾਂਦੇ ਨੇ ਸਸਤੇ ਉਤੋਂ। ਭਾਈ ਉਹ ਦਿੱਲੀ ਲੱਗੋਂ ਆਉਂਦੇ ਆਉਂਦੇ ਇੱਕ ਲੈ ਕੇ ਆਂਦੇ ਸੀ ਉਹਨਾਂ ਨੇ।
ਅੱਛਾ ਅੱਛਾ ਅੱਛਾ
ਕੀ ਕਰਨਾ?
ਅੱਛਾ, ਦਿੱਲੀ ਲਾਗੋਂ।
ਇੱਥੋਂ ਆ ਲਾ ਕੀ ਕਹਿੰਦੇ ਯਾਰ ਗਾਂਹ ਲੁਧਿਆਣੇ ਦੇ ਲਾਗੇ ਜਿਹੜੇ ਗਏ ਸੀ ਉੱਥੇ ਆਪਣੇ ਰਿਸ਼ਤੇਦਾਰਾਂ ਨਾਲ।
ਹਾਂ, ਉਹ ਫਿਰ ਤੁਹਾਨੂੰ ਪਤਾ ਵੱਡਾ ਸ਼ਹਿਰ ਹੈ ਜਿਹੜਾ, ਆਪਣੇ ਬਟਾਲੇ ਆਉਂਦਾ ਹੁੰਦਾ ਉਹ ਮਹਿੰਗੇ ਹੋ ਜਾਂਦੇ ਨਾ।
ਆਹੋ, ਉਹ ਬੜੇ ਬੜੇ ਆ ਇੱਥੇ ਵੀ ਆਉਂਦੇ ਹੁੰਦੇ ਹੋ ਜਾਂਦੇ, ਪਰ ਟਾਈਮ ਤੇ ਹੈਗਾ ਨਾ ਫਿਰ ਦਸ ਹਜ਼ਾਰ ਤੇ ਕਿੱਥੇ ਸੋਲਾਂ ਹਜ਼ਾਰ, ਉਹ ਇੱਕ ਕਹਿਣ ਡਿਆ ਉਹ ਚਾਵੇ ਮਿਲ ਜਾਣੇ।
ਹਾਂ, ਇਹ ਤੇ ਗੱਲ ਸਹੀ ਆ ਇਹ ਆ ਇਹ ਤੇ ਗੱਲ ਸਹੀ ਹੈ ਯਾਰ।
ਫਰਕ ਤਾਂ ਹੈਗਾ ਕਿ ਨਹੀਂ?
ਆਪ ਤੇਰਾ ਹੋਇਆ ਉਹਦਾ।
ਹੂੰ। ਕੀ ਦੰਦੀਆਂ ਕੱਢੀ ਜਾਂਦੇ, ਕੀ ਗੱਲ ਹੋ ਗਈ ਆ?
ਕੁਛ ਨੀ, ਕੁਛ ਕੁਛ
ਹੈਂ?
ਗੁਰੂਆ ਬੁਖਾਰ ਚ ਬੁਖਾਰ ਚਾਚਾ ਭਲਾ ਕੀ ਲੱਗਣਾ, ਮੈਂ ਭਾਈ ਆਸਮਾਨ ਚ ਉੱਡਣ ਡਿਆ, ਬੜਾ ਵਧੀਆ।
ਨੀ।
ਹਾਏ ਵੇ ਲਈ ਜਾ ਫੀਲ, ਦਵਾਈ ਨਾ ਖਾਓ।
ਬੁੱਲੇ ਦੀ ਵਾਹ ਲੱਗੀ, ਬੁੱਲੇ ਜਿੱਦਾਂ ਗੁੱਡੇ ਨੂੰ ਨੀ ਲੱਗਦੀ ਬੁੱਲੇ ਦੀ ਵਾਹ, ਉਦਾਂ ਲੱਗੀ ਮੈਨੂੰ ਇਸ ਟਾਈਮ ਬੁਖਾਰ ਚ।
ਇਹ ਪਤਾ ਕੀ ਆਂਦਾ, ਹਾਸੇ ਵਾਲੀ ਤੈਨੂੰ ਗੱਲ ਦੱਸਦਾ ਰਵਿੰਦਰ ਭਾ, ਇੱਥੇ ਰਾਹ 'ਚ ਨਾ ਪਰਲੂ ਜਾਣ ਡਿਆ ਤੇ ਕਹਿੰਦਾ ਦਾਦੇ ਨੂੰ ਫੋਨ ਲਾ ਓਏ। ਮੈਂ ਕਿਹਾ ਕਿਉਂ? ਕਹਿੰਦਾ ਦਾਦੇ ਨੂੰ ਕਿਹਾ ਪਰਲੂ ਜਾਣ ਡਿਆ ਵਾ ਤੇ ਕਹਿੰਦਾ ਪਿੰਨੀਆਂ ਉਹਦੇ ਵੀ ਖੱਲੀਆਂ ਬੜੀਆਂ ਰਹਿੰਦੀਆਂ, ਖੱਲੀਆਂ ਮੇਰੇ ਬੜੀਆਂ। ਤੇ ਮ- ਕਹਿੰਦਾ ਮੈਂ ਪਰਲੂ ਨਾਲ ਪਰਲੂ ਵਾਲੇ ਨਾਲ ਮੈਂ ਗੱਲ ਕਰ ਲੈਣਾ ਆ ਵੀ ਇੱਕ ਨੇ ਲੱਤਾਂ ਦੇ ਉੱਤੋਂ ਦੀ ਨਿਗਾਹ ਮਾੜਾ ਜਿਹਾ ਕਰੇ ਕੜਕ ਕਰਾ ਦੇ ਬਸ। ਤੇ ਮੈਂ ਕਿਹਾ ਕੜਕ ਪੱਕਾ ਹੀ ਹੋ ਜਾਣਾ, ਲੱਤਾਂ ਦਾ ਹੀ ਹੋਣਾ ਕੜਕ ਕੇ। ਮੈਂ ਨਹੀਂ, ਮੁੜ ਕੇ ਮੁੜ ਕੇ ਵੀਲ ਚੇਅਰ ਸਭ ਕੁਝ ਖਤਮ ਹੋ ਜਾਣਾ, ਲੱਕੀ ਸਭ ਕੁਝ ਖਤਮ ਹੋ ਗਿਆ,
ਘੋੜੀ ਵੀ ਨੀ ਵਾਰਾ ਖਾਣੀ ਮੁੜ ਕੇ। ਕੁੱਖ ਨੀ ਵਾਰਾ ਖਾਣਾ।
ਲੱਤਾਂ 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 ਬਣਾ ਕੇ ਆਕੜੀਆਂ ਰਹਿਣੀਆਂ, ਲੱਤਾਂ ਐਂ ਹੀ ਰਹਿਣੀਆਂ ਆਕੜੀਆਂ, ਵੀਲ ਚੇਅਰ ਤੇ ਵੀ ਏਦਾਂ ਹੀ ਰਹਿਣੀਆਂ।
ਆਕੜੀਆਂ ਲੈ ਜਾਣੀਆਂ ਨਾਲੋਂ ਹੀ।
ਆਕੜੀ ਆ ਗਈ ਜਿੱਦਾਂ ਪਤੰਗ ਦਾ ਤੀਲਾ ਨੀ ਟੁੱਟਾ ਹੁੰਦਾ, ਉਦਾਂ ਦੀਆਂ ਆਈਆਂ।
ਫਿਰ ਭਲਾ ਜਦੋਂ ਤੰਨਾ ਲੰਘ ਤੇ ਫਿਰ ਭਲਾ ਕੀ ਕਹਿਣਾ, ਲੱਕੀ ਸਭ ਕੁਝ ਖਤਮ ਹੋ ਗਿਆ।
ਲੱਕੀ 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 ਸਭ ਕੁ ਖਤਮ ਹੋ ਗਿਆ ਹੁਣ ਯਾਰ।
ਦਾਦਾ ਮੁੜ ਕੇ ਉੱਠੇ ਹੀ ਨਾ ਭਾਏ।
ਫੋਟੋ ਵੇਲਾ ਕਿੰਨੀ ਪੁਰਾਣੀ ਉਹ ਵੇਲਾ ਕਿੰਨੀ ਸੋਹਣੀ ਲੱਗਦੀ ਹੈ ਅਜੇ ਤੱਕ ਵੇਲਾ ਐ ਸਾਫ ਸੁਥਰੀ ਵੇਲਾ ਕੱਪੜਾ ਕੁਪੜਾ
ਸਹੀ ਗੱਲ।
ਸਹੀ ਗੱਲ।
ਮਾਰ ਕੇ ਰੱਖੀ ਸੋਹਣੀ ਲੱਗਦੀ ਹੈ ਫੋਟੋ।
ਨਹੀਂ, ਇਹ ਤੇ ਗੱਲ ਸਹੀ।
ਮਹਾਰਾਜ ਦੀ ਫੋਟੋ ਕਿੰਨੀ ਵਧੀਆ ਲੱਗਦੀ।
ਲੈ ਵੀ ਮਾਤਾ ਡਈ ਆ ਚੌਲ ਗਰਮ ਕਰਨ, ਬੜਾ ਜੀ ਡਿਆ ਸੀ ਕਰਨਾ ਖਾਣ ਨੂੰ ਲੂਣ ਵਾਲੇ ਚੌਲ।
ਇਧਰ ਫੇਰ ਸਹੀ ਆ
ਹਾਂ
ਹਾਂ ਕਰ।
ਆ ਸਾਡੀ ਗੱਲ ਕਣੀ ਆ ਵੇ ਲੋਕੀ ਇਹੋ ਜਿਹੇ ਲਿਫਾਫੇ ਨੂੰ ਤਰਸਦੇ ਆ ਜਿਹਦੇ ਚ ਸਾਡੀਆਂ ਮੂਲੀਆਂ ਆਉਂਦੀਆਂ ਆ।
ਆ ਆ ਜੂੜੀ ਵਾਲੇ ਲਿਫਾਫੇ ਨਹੀਂ ਵੀਰ, ਮੂਲੀਆਂ ਪਾ ਖੜੀ ਦੀਆਂ ਵਾ।
ਮੂਲੀਆਂ ਪਾ ਕੇ ਲੈਂਦੇ ਆ, ਗੱਲ ਨਹੀਂ ਕਰਨੀ।
ਐਵੇਂ ਫੇਰ ਤੇ ਕਹਿਣਾ ਵਾ ਕਿ ਬਾਣੀ ਡਾਨੀ ਨਾਲ ਪਿੱਠ ਲੱਗਦੀ ਏ।
ਨਹੀਂ ਨਹੀਂ, ਫਿਰ ਫਿਰ ਇਹਨਾਂ ਨੇ ਕਹਿਣਾ ਆ ਵੀ ਅਸਲ 'ਚ ਪੈਸਾ ਜ਼ਿਆਦਾ ਆ, ਹੈ ਹੀ ਜ਼ਿਆਦਾ ਸਾਡੇ ਕੋਲ, ਤੁਸੀਂ ਲਿਫਾਫੇ ਤਾਂ ਨੋਟ ਕਰ ਸਕਦੇ ਜੇ।
ਹੈ ਹੀ ਜ਼ਿਆਦਾ ਵਾ। ਆ ਟੀਨਾ ਜਿਹੜੀਆਂ ਨੇ ਇਹ ਸ਼ੌਂਕ ਨੂੰ ਪਾਈਆਂ ਵਾ, ਇਹ ਤੇ ਤੁਹਾਡੇ ਮਨ ਦਾ ਵਹਿਮ ਆ, ਗਰੀਬੀ ਆ।
ਸ਼ੌਂਕ ਨੂੰ ਪਾਈਆਂ ਵਾ। ਆ
ਆ ਕਮੀਜ਼ ਜਿਹੜੀ ਮੈਂ ਪਾਈ ਨੀ ਆ, ਸਾਈਡ ਤੇਰੀ ਮਾੜੀ ਜਿਹੀ ਲਕੀਰ ਜੀ ਆਈ, ਇਹ ਮੈਂ ਸ਼ੌਂਕ ਨੂੰ ਪਾਈ ਆ।
ਸ਼ੌਂਕ ਨੂੰ ਹੀ।
ਮੈਂ ਸਾਨੂੰ ਨਾ ਗਰੀਬ ਰਹਿਣ ਦਾ ਬਹੁਤ ਜ਼ਿਆਦਾ ਸ਼ੌਂਕ ਵਾ ਸਾਨੂੰ।
ਉਹ ਨਹੀਂ ਨਹੀਂ ਨਹੀਂ, ਅਸਲ ਦੇ ਵਿੱਚ ਪਤਾ ਕਿਉਂ ਅਸੀਂ ਇਦਾਂ ਕਰਦੇ ਹਾਂ? ਕਿਉਂਕਿ ਸਾਨੂੰ ਫਰਫਤੀ ਵਾਲੀਆਂ ਗੱਲਾਂ ਬੜੀਆਂ ਹੋਣੀਆਂ।
ਹਾਂ, ਤਾਂ ਕਰਕੇ ਨਾ ਅਸੀਂ ਥੋੜਾ ਇਹ ਸਾਲ ਇੱਕ ਨਾ ਥੋੜਾ ਟੀਨਾਂ ਵਾਲਾ ਸ਼ੋਅ ਕਰਨਾ ਕਮਰਾ।
ਟੀਨਾਂ ਦਾ ਸ਼ੋਅ ਕਰਨਾ ਵਾ।
ਉਦਾਂ ਤੇ ਮੈਂ ਆਪਣਾ ਦੁਬਈ 'ਚ ਆਪਣਾ ਮਹਿਲ ਮਨਾਰਾ ਇੱਕ ਖੜਾ ਕਰਤਾ ਵਾਗੇ।
ਉੱਥੇ ਆਪਣੇ ਪੰਪ ਆ ਦੋ,
ਉਹ ਤੇ ਆਪਣੇ ਪੰਪ ਬੋਲਦੇ ਆ, ਟਰੈਕਟਰ ਸਾਡੇ ਚੱਲਦੇ ਦਸ ਬਾਰਾਂ ਉੱਥੇ, ਟੈਕਸੀਆਂ ਸਾਡੀਆਂ ਚੱਲਦੀਆਂ ਵਾ।
ਤੇ ਬਾਕੀ ਸ਼ਹਿਰੀ ਆਪਣਾ ਭਰਾ ਆ ਬਟਾਲੇ ਵਾਲਾ ਜਿਹੜਾ ਵਾ, ਉਹ ਸਾਡੀ ਪਿੱਠ ਨਹੀਂ ਲੱਗਣ ਦਿੰਦਾ।
ਹਾਂ, ਬਸ ਨਾਲ ਉਹਨੂੰ ਆਹੋ। ਤੇ ਲੈ ਵੀ ਬਾਪੂ ਵੇਖ ਲਾ ਨਾ ਕਿੰਨਾ ਕਰਦਾ ਇਹ ਖਾਣ ਪੀਣ ਨੂੰ ਲਈ ਆਉਂਦਾ। ਲਜੀਜ ਹੋਟਲ ਗਿਆ ਸੀ ਤੇ ਉੱਥੇ ਨਾ ਪਕੌੜੇ ਤੇ ਨਾਨ ਬਚੇ ਸੀ, ਤੇ ਬਾਪੂ ਨੇ ਉਹ ਵੀ ਲੈਣ ਤੇ ਪਨੀਰ ਵਾਲੇ ਪਕੌੜੇ
ਬਚੇ ਕੀ ਇੰਨੇ ਆ, ਸਪੈਸ਼ਲ ਬਣਵਾ ਕੇ ਲਿਆਉਂਦਾ ਪਿਓ ਤੇਰਾ।
ਸਪੈਸ਼ਲ ਬਣਾ ਕੇ ਲਿਆਂਦੇ ਆ। ਚੱਲ ਵਧੀਆ ਗਾ।
ਮੈਂ ਸਵੇਰੇ ਕਿਹਾ ਸੀ, ਮੈਂ ਉੱਥੇ ਚੱਲੇ ਜੇ ਮੈਂ ਪਨੀਰ ਦੇ ਪਕੌੜੇ ਲੈ ਕੇ ਆਏ।
ਸਹੀ ਗੱਲ ਵੈ, ਲਜੀਜ ਹੋਟਲ ਦੇ ਆਪਣਾ ਉੱਥੇ ਭਰਾਵਾ ਜਿੱਦਾਂ ਮਰਜੀ ਬਾਪੂ ਖਾ ਪੀ ਲੈਂਦਾ ਉੱਥੇ। ਅੰਕਲ ਵਧੀਆ ਜਿਹੜਾ ਉੱਥੇ ਲੱਗਾ ਨੀ ਆਪਣਾ ਜਿਹੜਾ ਮਾਲਕ ਆ ਲਜੀਜ ਹੋਟਲ ਦਾ, ਵਧੀਆ ਬਹੁਤ ਨਾਈਸ ਬੰਦਾ ਯਾਰ ਉਹ ਵੀ। ਤੇ ਐਦਾਂ ਹੀ ਭਰਾਵਾ ਉਹਦੇ ਕੰਮ ਕੁਮ ਕਰੀ ਜਾਈਦਾ ਵਾ।
ਤੁਸੀਂ ਦੱਸਿਆ ਨੀ ਵੀ ਤੁਸੀਂ ਆਉਣਾ, ਤੁਸੀਂ ਕਿਹਾ ਕਿੱਥੇ ਫਿਰਦੇ ਰਹਿੰਦੇ, ਸਾਨੂੰ ਤਾਂ ਤੁਹਾਡਾ ਕੋਈ ਪਤਾ ਹੀ ਨਹੀਂ ਲੱਗਦਾ ਹੈਗਾ।
ਆਵੇ ਆ ਗਏ ਬਾਤ ਤੇਰੇ ਕੋਲ।
ਮੇਰੇ ਕੋਲ ਤੇ ਹੈ ਰੋਟੀ ਤਾਂ ਉਹ ਵਿੱਚ ਚ- ਉਹ।
ਪਕੌੜੇ ਕਰ ਯਾਰ ਮੰਮੀ ਗਰਮ। ਮਿਲਦੇ ਆਪਾਂ ਸਾਰਿਆਂ ਨੂੰ ਅਗਲੇ ਵਲੋਗ 'ਚ। ਤੇ ਬਾਕੀ ਸੱਚ ਤੁਹਾਨੂੰ ਇੱਕ ਯਾਰ ਗੱਲ ਕਹਿਣੀ, ਤੁਸੀਂ ਤੇ ਭਰਾਵਾ ਅੱਤੀ ਵੱਡੀ ਕਰਾਤੀ ਕਮੈਂਟ ਆ ਜੋ ਮੇਰੇ ਕੋਲ ਯਾਰ ਭੁਲੇਖੇ 'ਚ ਨਾ ਐਨੀਵਰਸਰੀ ਹੈਗਾ ਯੂਨੀਵਰਸਿਟੀ ਲਿਖਿਆ ਗਿਆ। ਅਸਲ 'ਚ ਨਾ ਮੈਂ ਆਪਣਾ ਪੰਜਾਬੀ ਮੇਰੇ ਨਾ ਟਾਈਪਿੰਗ ਤੁਹਾਨੂੰ ਪਤਾ ਕੀਬੋਰਡ 'ਚ ਘੱਟ ਵੱਧ ਹੀ ਹੁੰਦੀ ਐਪਲ ਵਾਲਿਆਂ ਦੇ, ਤੇ ਨਾ ਮੈਂ ਨਾ ਗੂਗਲ ਟਰਾਂਸਲੇਟ ਰੱਖੀ ਤੇ ਉੱਤੇ ਬੋਲ ਕੇ ਨਾ ਮੈਂ ਕੱਢਿਆ ਅੱਜ ਅਸੀਂ ਗਏ ਦਾਦਾ ਦਾਦੀ ਦੀ ਐਨੀਵਰਸਰੀ ਸੈਲੀਬ੍ਰੇਟ ਕਰਨ। ਉਹ ਮੈਂ ਐਨੀਵਰਸਰੀ ਵੇਖੀ ਨਹੀਂ ਤੇ ਮੈਂ ਸੈਲੀਬ੍ਰੇਟ ਮਾਰ ਕੇ ਵੇਖ ਕੇ ਮੈਂ ਪੂਰਾ ਸਹੀ ਵਾ, ਤੇ ਉੱਥੇ ਯੂਨੀਵਰਸਿਟੀ ਲਿਖਿਆ, ਮੈਂ ਇੱਦਾਂ ਕਾਪੀ ਕਰਕੇ ਨਾ ਥੰਬਨੇਲ ਬਣਾ ਤਾ ਪੇਸਟ ਕਰਕੇ ਉਸੇ ਲਈ, ਤੇ ਮੈਨੂੰ ਪਤਾ ਨਹੀਂ ਲੱਗਾ। ਫਿਰ ਮੈਨੂੰ ਨਾ ਕਮੈਂਟ ਆਇਆ ਇੱਕ, ਕਹਿੰਦੇ ਵੀਰ ਜੀ ਐਨੀਵਰਸਰੀ ਹੁੰਦੀ ਆ, ਯੂਨੀਵਰਸਿਟੀ ਨਹੀਂ ਹੁੰਦੀ। ਤੇ ਮੈਂ ਗੁਰੂਆ ਹੱਕਾ ਬੱਕਾ ਹੋ ਗਿਆ। ਹੁਣ ਮੈਂ ਇੱਦਾਂ ਥੰਬਨੇਲ ਚੇਂਜ ਕਰਤਾ ਵਾ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ ਵਾ। ਤੇ ਬਾਕੀ ਭਰਾਵਾ ਗਲਤੀ ਨਾਲ ਹੋ ਗਿਆ ਸੀ, ਤੇ ਚੱਲ ਕੋਈ ਨਹੀਂ, ਵਧੀਆ ਕੀਤਾ ਤੁਸੀਂ ਮੈਨੂੰ ਗਲਤੀ ਦੱਸਤੀ ਆ ਇਹ, ਤੇ ਬਾਕੀ ਕੋਈ ਚੱਕਰ ਨਹੀਂ, ਤੇ ਇੱਦਾਂ ਮੈਨੂੰ ਸਪੋਰਟ ਕਰਦੇ ਰਹੋ। ਤੇ ਚੰਗਾ ਜੀ, ਮਿਲਦੇ ਆਪਾਂ ਅਗਲੇ ਵਲੋਗ। ਓਕੇ ਜੀ।